ਐਕਸ਼ਨ ਦੇ ਵਿੱਚ ਨੇ ਤੇ ਉੱਥੇ ਤਸਵੀਰਾਂ ਦੇਖ ਰਹੇ ਹੋ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਹੈ। ਵੱਡੀ ਮਾਤਰਾ ਦੇ ਵਿੱਚ ਡਿਸਪੋਜ਼ਲ ਗੋਦਾਮ ਕਿਹੜਾ ਫੜਿਆ ਗਿਆ, ਜਿਸ ਦੇ ਵਿੱਚ ਪਿਛਲੇ ਦਿਨ ਇਹ ਕਿਹੜਾ ਗੋਦਾਮ ਨੂੰ ਸੀਲ ਕੀਤਾ ਜਾਂਦਾ ਹੈ ਤੇ ਉਸ ਤੋਂ ਮਾਲਕਾਂ ਤੋਂ ਬਾਅਦ ਕਿਹੜਾ ਮਾਲਕ ਮਿਲਦੇ ਨੇ ਤੇ ਗੋਦਾਮ ਖੋਲਿਆ ਜਾਂਦਾ ਤੇ ਉਸ ਤੋਂ ਬਾਅਦ ਕਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਵੱਡੀ ਮਾਤਰਾ ਦੇ ਵਿੱਚ ਕਿਹੜਾ ਪਲਾਸਟਿਕ ਉਹ ਮਿਲਿਆ ਗਿਆ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਵੱਡੇ ਜੋ ਹੈ ਅੱਜ ਨਗਰ ਨਿਗਮ ਦੀ ਵੱਲੋਂ ਤਹਿ ਬਜ਼ਾਰੀ ਅਲੱਗ-ਅਲੱਗ ਟੀਮਾਂ ਕਿਹੜੀਆਂ ਪਹੁੰਚੀਆਂ ਹੋਈਆਂ। ਪਿਛਲੇ ਦਿਨੀ ਇਸ ਗੋਦਾਮ ਨੂੰ ਸੀਲ ਕੀਤਾ ਜਾਂਦਾ, ਜੋ ਹੈ ਅਫਸਰਾਂ ਵੱਲੋਂ ਫੋਨ ਵੀ ਕੀਤੇ ਜਾਂਦੇ ਨੇ। ਫੋਨ ਤੋਂ ਬਾਅਦ ਫਿਰ ਜੋ ਹੈ ਪਿਛਲੇ ਕਈ ਦਿਨ ਕਿਹੜਾ ਗੋਦਾਮ ਸੀਲ ਹੁੰਦਾ ਤੇ ਅੱਜ ਨਗਰ ਨਿਗਮ ਦੀ ਟੀਮ ਔਰ ਦੁਕਾਨ ਦਾ ਗੋਦਾਮ ਮਾਲਕ ਕਿਹੜਾ ਮੌਕੇ ਤੇ ਪਹੁੰਚਦਾ ਤੇ ਉੱਥੇ ਹੀ ਹੁਣ ਐਕਸ਼ਨ ਕਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਚੈਕਿੰਗ ਕੀਤੀ ਜਾ ਰਹੀ ਹੈ ਡਿਸਪੋਜ਼ਲ। ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਤਰ੍ਹਾਂ ਦੇ ਕਿਹੜੇ ਪਲਾਸਟਿਕ ਬੈਨ ਹੈ ਉਸ ਨੂੰ ਕਿਹੜਾ ਪੁਲਿਸ ਜੋ ਹੈ ਨਗਰ ਨਿਗਮ ਦੀ ਟੀਮ, ਤੁਸੀਂ ਦੇਖ ਰਹੇ ਹੋ ਥਰਮਾਕੋਲ ਫੜੇ ਗਏ ਨੇ। ਹੋਰ ਵੀ ਕਈ ਵੱਡੀ ਮਾਤਰਾ ਦੇ ਵਿੱਚ ਜੋ ਹੈ ਪਲਾਸਟਿਕ ਜੋ ਬੈਨ ਕੀਤਾ ਗਿਆ, ਜੋ ਉਸ ਦੇ ਉੱਤੇ ਥਰਮਾਕੋਲ ਦੀਆਂ ਪਲੇਟਾਂ, ਹੋਰ ਵੀ ਕਿਹੜੀਆਂ ਚੀਜ਼ਾਂ ਉਹ ਚੈੱਕ ਕੀਤੀਆਂ ਜਾ ਰਹੀਆਂ, ਉਹ ਆਪਣੇ ਕਬਜ਼ੇ ਕਬਜ਼ੇ ਦੇ ਵਿੱਚ ਲਿੱਤਾ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਫੁੱਟਬਾਲ ਚੌਂਕ ਦੀਆਂ, ਕਿੱਥੇ ਦੇਖ ਰਹੇ ਹੋ ਵੱਡੀ ਮਾਤਰਾ ਦੇ ਵਿੱਚ ਇੱਕ ਗੋਦਾਮ ਜੋ ਡਿਸਪੋਜ਼ਲ ਦਾ ਦੱਸਿਆ ਜਾ ਰਿਹਾ ਹੈ। ਇਸ ਡਿਸਪੋਜ਼ਲ ਵਿੱਚ ਪਈ ਹੁੰਦੀ ਹੈ ਪਲਾਸਟਿਕ ਜੋ ਪੰਜਾਬ ਸਰਕਾਰ, ਕੇਂਦਰ ਸਰਕਾਰ ਵੱਲੋਂ ਬੈਨ ਕੀਤਾ ਗਿਆ, ਉਸ ਦੇ ਸੰਬੰਧ ਦੇ ਵਿੱਚ ਅੱਜ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਛਾਪੇਮਾਰੀਆਂ ਕੀਤੀ ਜਾ ਰਹੀ ਹੈ। ਉੱਥੇ ਜਲੰਧਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਛਾਪੇਮਾਰੀਆਂ ਕੀਤੀ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਵੱਡਾ ਗੋਦਾਮ ਜੋ ਪਿਛਲੇ ਦਿਨੀ ਇਸ ਗੋਦਾਮ ਨੂੰ ਸੀਲ ਕੀਤਾ ਜਾਂਦਾ ਹੈ। ਪਿਛਲੇ ਕਈ ਦਿਨ ਪਹਿਲਾਂ ਫੋਨ ਵੀ ਕੀਤੇ ਜਾਂਦੇ, ਮਾਲਕ ਨੂੰ ਨਹੀਂ ਪਹੁੰਚਦੇ ਤੇ ਉੱਥੇ ਨਗਰ ਨਿਗਮ ਦੀ ਟੀਮਾਂ ਵੱਲੋਂ ਉਸ ਨੂੰ ਸੀਲ ਕੀਤਾ ਜਾਂਦਾ ਤੇ ਅੱਜ ਜਦੋਂ ਮਾਲਕ ਉੱਥੇ ਪਹੁੰਚਦੇ ਆ ਤੇ ਉਸ ਦੀਆਂ ਸੀਲਾਂ ਵੀ ਖੋਲੀਆਂ ਜਾਂਦੀਆਂ, ਤਾਲੇ ਕਿਹੜੇ ਖੋਲੇ ਗਏ ਨੇ ਤੇ ਹੁਣ ਵੱਡਾ ਗੋਦਾਮ ਚੈੱਕ ਕੀਤਾ ਜਾ ਰਿਹਾ। ਥਰਮਾਕੋਲ ਦੀਆਂ ਫੜੀਆਂ ਗਈਆਂ, ਗਲਾਸ ਫੜੇ ਗਏ ਨੇ। ਹੋਰ ਇਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਮਿੱਠੂ ਜੀ ਸਾਡੇ ਨਾਲ। ਸਰ ਮਿੱਠੂ ਜੀ, ਵੱਡੀ ਮਾਤਰਾ ਦੇ ਵਿੱਚ ਕਿਹੜਾ ਪਿਛਲੇ ਦਿਨਾਂ ਦੇ ਵਿੱਚ ਕਿਹੜਾ ਤੁਹਾਡੇ ਵੱਲੋਂ ਸਮਾਨ ਫੜਿਆ ਜਾਂਦਾ ਤੇ ਅੱਜ ਗੋਦਾਮ ਕਿਹੜਾ ਸੀਲ ਪਹਿਲੇ ਕੀਤਾ ਗਿਆ ਤੇ ਅੱਜ ਖੋਲਿਆ ਗਿਆ ਤੇ ਵੱਡੀ ਮਾਤਰਾ ਦੇ ਵਿੱਚ ਸਮਾਨ।
ਹਾਂ, ਤੁਸੀਂ ਦੇਖ ਰਹੇ ਹੋ ਜਿਹੜਾ ਉਦਣ ਗੋਦਾਮ ਆਪਾਂ ਸੀਲ ਕੀਤਾ ਸੀਗਾ, ਉਦਣ ਮੌਕੇ ਤੇ ਆਪਾਂ ਫੋਨ ਕਰਦੇ ਨੇ ਭਾਜੀ ਹੁਣਾਂ ਨੂੰ, ਤੁਸੀਂ ਸਾਰੇ ਨਾਲ ਹੀ ਸੀਗੇ, ਪਰ ਮੌਕੇ ਤੇ ਨਾ ਆਉਣ ਕਰਕੇ ਸਾਨੂੰ ਮਜਬੂਰੀ 'ਚ ਸੀਲ ਕਰਨਾ ਪਿਆ ਸੀ। ਅੱਜ ਅਸੀਂ ਤੁਹਾਡੀ ਸਾਰੀ ਪ੍ਰੈਸ ਦੀ ਹਾਜ਼ਰੀ ਵਿੱਚ ਤੁਹਾਡੇ ਸਾਹਮਣੇ ਗੋਦਾਮ ਖੋਲ੍ਹਿਆ, ਆਪਾਂ ਚੈੱਕ ਕਰ ਰਹੇ ਹਾਂ ਔਰ ਇਹਦੇ ਵਿੱਚ ਸਾਨੂੰ ਪਲਾਸਟਿਕ ਦੇ ਗਲਾਸ, ਜਿਹੜਾ ਬੈਨ ਹੈਗਾ ਥਰਮੋਕੂਲ, ਜਿਹੜਾ ਸਿੰਗਲ ਯੂਜ਼ ਬੈਨ, ਉਹਦਾ ਕਾਫੀ ਵੱਡੀ ਮਾਤਰਾ ਵਿੱਚ ਸਮਾਨ ਮਿਲ ਰਿਹਾ ਔਰ ਤੁਸੀਂ ਦੇਖ ਰਹੇ ਹੋ ਆਪਾਂ ਉਹ ਜ਼ਬਤ ਕਰ ਰਹੇ ਹਾਂ ਸਾਰਾ।
ਸਰ, ਇਹ ਜ਼ਬਤ ਕਰਕੇ ਕੀ ਇਹਨਾਂ ਨੂੰ
ਆਪਾਂ ਇਹਨੂੰ ਡਿਸਟਰੋਏ ਕਰਾਂਗੇ ਸਾਰੇ ਨੂੰ।
ਜੀ।
ਜੋ ਮੇਅਰ ਸਾਹਿਬ ਦੀ ਪਾਲਿਸੀ ਹੈ, ਕਮਿਸ਼ਨਰ ਸਾਹਿਬ ਦੀ ਪਾਲਿਸੀ ਹੈ ਵੀ ਜਿੰਨਾ ਵੀ ਇਹ ਸਿੰਗਲ ਯੂਜ਼ ਪਲਾਸਟਿਕ ਜਾਂ ਸਿੰਗਲ ਯੂਜ਼ ਥਰਮੋਕੂਲ ਆ, ਜਿਹੜਾ ਬੈਨ ਹੈਗਾ, ਉਹ ਫੜਦੇ ਆ ਤਾਂ ਆਪਾਂ ਉਹਨੂੰ ਡਿਸਟਰੋਏ ਕਰਾਂਗੇ।
ਸਰ, ਪਿਛਲੇ ਦਿਨੀ ਤੋਂ ਹੀ ਤੁਹਾਡੇ ਵੱਲੋਂ ਇਸੇ ਗੋਦਾਮ ਨੂੰ ਸੀਲ ਕੀਤਾ ਜਾਂਦਾ, ਫਿਰ ਇਸ ਤੇ ਇਸ ਤੋਂ ਬਾਅਦ ਕੁਝ ਦਿਨਾਂ ਬਾਅਦ ਤੁਹਾਡੇ ਕੋਲ ਆਉਂਦੇ ਨੇ, ਅੱਜ ਗੋਦਾਮ ਖੋਲ੍ਹਿਆ ਜਾਂਦਾ, ਵੱਡੀ ਮਾਤਰਾ ਦੇ ਵਿੱਚ ਕਿਹੜਾ ਸਮਾਨ ਹੈ ਬਰਾਮਦ ਹੋਇਆ, ਤੁਹਾਡੇ ਵੱਲੋਂ ਕਿਹੜਾ ਚੈੱਕ ਕੀਤਾ, ਕਿਹੜਾ ਬੈਨ ਕੀਤਾ ਗਿਆ?
ਹਾਂਜੀ, ਜਿਹੜਾ ਬੈਨ ਹੈ ਤੁਹਾਡੇ ਸਾਹਮਣੇ, ਪਲਾਸਟਿਕ ਗਲਾਸਿਸ, ਥਰਮੋਕੂਲ ਦੀਆਂ ਪਲੇਟਾਂ, ਸਿੰਗਲ ਯੂਜ਼ ਪਲੇਟਾਂ, ਉਹ ਕਾਫੀ ਵੱਡੀ ਮਾਤਰਾ ਵਿੱਚ ਨਿਕਲ ਰਹੀਆਂ, ਉਹ ਆਪਾਂ ਜ਼ਬਤ ਕਰ ਰਹੇ ਹਾਂ ਸਾਰੀਆਂ।
ਸਰ, ਕਿੱਦਾਂ ਇੱਥੇ ਗੋਦਾਮ ਦੇ ਵਿੱਚ ਰੇਡ ਕੀਤੀ, ਇੱਥੋਂ ਦੀ ਅੱਗੇ ਵੀ ਕਿਹੜੀਆਂ ਗੋਦਾਮਾਂ ਦੇ ਵਿੱਚ ਜਾਂ ਫੈਕਟਰੀਆਂ ਬਣਦੀਆਂ, ਕਿਆ ਉਹਨਾਂ ਨੂੰ ਵੀ ਸੀਲ ਕੀਤਾ ਜਾਵੇ?
ਬਿਲਕੁਲ, ਇਹ ਕਾਰਵਾਈ ਮਾਣਯੋਗ ਕਮਿਸ਼ਨਰ, ਮਾਣਯੋਗ ਮੇਅਰ ਸਾਹਿਬ ਦੇ ਹੁਕਮਾਂ ਨਾਲ ਸ਼ੁਰੂ ਹੋਈ ਹੈ। ਉਹਦੇ ਵਿੱਚ ਇਹ ਸਾਡੀ ਦੂਸਰੀ ਕਾਰਵਾਈ ਸੀਗੀ ਔਰ ਇਹ ਕਾਰਵਾਈ ਲਗਾਤਾਰ ਸ਼ਹਿਰ ਵਿੱਚ ਜਾਰੀ ਰਹੇਗੀ।
ਜਲੰਧਰ ਦੇ ਵਿੱਚ ਹੋਰ ਵੀ ਵੱਡੇ ਮਗਰਮੱਛ ਹੈਗੇ ਨੇ, ਕਿਹੜੇ ਡਿਸਪੋਜ਼ਲ, ਕਿਹੜੇ ਬੈਨ ਚੀਜ਼ਾਂ ਉਹ ਵੀ ਅੱਜ ਵੇਚ ਰਹੇ ਨੇ, ਕਿਆ ਉਹਨਾਂ ਦੇ ਵੀ ਇਦਾਂ ਹੀ ਐਕਸ਼ਨ ਕੀਤਾ ਜਾਏ?
ਬਹੁਤ ਸਾਰੇ ਬੰਦੇ ਅੱਜ ਵੀ ਸ਼ਰੇਆਮ ਜਿਹੜਾ ਬੈਨ ਪਲਾਸਟਿਕ, ਜਿਹੜਾ disposable single use plastic polythene bag ਵੇਚ ਰਹੇ ਆ। ਮੇਰਾ ਉਹਨਾਂ ਸਾਰਿਆਂ ਨੂੰ ਮੈਸੇਜ ਆ ਕਿ ਵਾਰੀ-ਵਾਰੀ ਸਾਰਿਆਂ ਦੇ ਗੋਦਾਮ ਇਦਾਂ ਹੀ ਸੀਲ ਕੀਤੇ ਜਾਣਗੇ। ਅਸੀਂ ਪਹਿਲਾਂ ਥੋੜੇ ਦਿਨ ਰਿਕੀ ਕਰਦੇ ਹਾਂ ਕੌਣ ਕਿੱਥੇ ਕਿੱਥੇ ਡੰਪ ਕਰਦਾ, ਫਿਰ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਹੁੰਦੀ ਆ, ਅਸੀਂ ਉਸੇ ਵੇਲੇ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ।
ਜਾਂਦੇ ਹੋ, ਅੱਜ ਵੀ ਕਿਹੜੇ ਜਲੰਧਰ ਦੇ ਵਿੱਚ ਡਿਸਪੋਜ਼ਲ ਕਿਹੜਾ ਚੀਜ਼ਾਂ ਬੈਨ ਹੋਈਆਂ ਉਹ ਅੱਜ ਵੀ ਵੇਚੀਆਂ ਜਾ ਰਹੀਆਂ, ਤੁਹਾਡੇ ਵੱਲੋਂ ਕੀ ਅਪੀਲ ਕੀਤੀ ਜਾਂਦੀ ਹੈ, ਕੀ ਮੈਸੇਜ ਦਿੱਤਾ ਜਾਂਦਾ, ਕਿਆ ਇਹਨਾਂ ਦੇ ਉੱਤੇ ਏਦਾਂ ਹੀ ਸਮਾਨ ਜ਼ਬਤ ਕਰਕੇ ਕਾਰਵਾਈ ਹੋਏ, ਫਿਰ ਦੁਬਾਰਾ ਤੋਂ ਇਹ ਕਿਹੜੇ ਕੰਮ ਦੁਬਾਰਾ ਕਰ?
ਦੇਖੋ, ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਜਿਹੜੇ ਸਿੰਗਲ ਯੂਜ਼ ਡਿਸਪੋਜ਼ਲ ਜਾਂ ਸਿੰਗਲ ਯੂਜ਼ ਪਲਾਸਟਿਕ ਵੇਚ ਰਹੇ ਆ, ਉਹਨਾਂ ਨੂੰ ਅਪੀਲ ਹੈ ਕਿ ਸ਼ਹਿਰ ਸਾਡੇ ਦਾ ਬਹੁਤ ਬੁਰਾ ਹਾਲ ਹੋ ਚੁੱਕਾ ਕੂੜੇ ਦੇ ਮਸਲੇ 'ਚ, ਸੀਵਰੇਜ ਦੇ ਮਸਲੇ 'ਚ, ਕਿਉਂਕਿ ਸਿੰਗਲ ਯੂਜ਼ ਪਲਾਸਟਿਕ ਜਿੱਥੇ ਵੀ ਯੂਜ਼ ਹੁੰਦਾ, ਮੁੜ ਕੇ ਜਦੋਂ ਡੰਪ ਹੁੰਦਾ, ਨਾ ਇਹ ਗਲਦਾ ਤੇ ਨਾ ਹੀ ਇਹ ਗ੍ਰੇਡੇਬਲ ਹੁੰਦਾ, ਇਹ ਉੱਦਾਂ ਹੀ ਪਿਆ ਰਹਿੰਦਾ, ਜਿਹਦੇ ਕਰਕੇ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਆ ਰਹੀ ਹੈ ਤੇ ਕੂੜੇ ਨੂੰ ਰੀਸਾਈਕਲ ਕਰਨ ਦੀ ਬੜੀ ਵੱਡੀ ਸਮੱਸਿਆ ਆ ਰਹੀ। ਸੋ ਮੇਰੀ ਅਪੀਲ ਹੈ ਕਿ ਜਿਹੜੀਆਂ ਬਾਇਓਗ੍ਰੇਡੇਬਲ ਜਾਂ ਪੱਤਲ ਜਿਹੜੇ ਪੁਰਾਣੇ ਜਿੱਦਾਂ ਪੱਤਲ ਚੱਲਦੇ ਸੀਗੇ, ਉਹ ਪੱਤਲਾਂ ਨੂੰ ਦੁਬਾਰਾ ਲਿਆਂਦਾ ਜਾਵੇ, ਪੱਤਲਾਂ ਨੂੰ ਹੀ ਵੰਡਿਆ ਜਾਵੇ। ਮੈਂ ਲੰਗਰ ਲਾਉਣ ਵਾਲਿਆਂ ਨੂੰ ਵੀ ਅਪੀਲ ਕਰਾਂਗਾ ਸ਼ਹਿਰ 'ਚ ਕਿ ਉਹ ਇਹਨਾਂ ਤੋਂ ਪੱਤਲਾਂ ਦੀ ਮੰਗ ਕਰਨ, ਤਾਂ ਕਿ ਕਿਉਂਕਿ ਉਹ ਪੱਤਲ ਜਿਹੜੇ ਆ ਉਹ ਆਪਣੇ ਆਪ ਹੀ ਖਤਮ ਹੋ ਜਾਂਦੇ ਆ ਵਾਤਾਵਰਨ 'ਚ ਕੁਛ ਚਿਰ ਪਾ ਕੇ, ਤੇ ਉਹਦੇ ਨਾਲ ਜਿਹੜਾ ਸਾਡਾ ਸ਼ਹਿਰ ਜਿਹੜਾ ਉਹ ਸਵੱਛ ਹੋਏਗਾ। ਔਰ ਸਾਡਾ ਸਾਥ ਦਿਓ, ਸ਼ਹਿਰ ਵਾਸੀਆਂ ਦੇ ਸਾਥ ਤੋਂ ਬਿਨਾਂ ਅਸੀਂ ਇਹਨੂੰ ਸਾਫ਼ ਨਹੀਂ ਕਰ ਸਕਦੇ। ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਇਹਨੂੰ ਇਨਫੋਰਸਮੈਂਟ ਦੇ ਜ਼ਰੀਏ ਇਹਨੂੰ ਇੱਕ ਵਾਰੀ ਆਪਾਂ ਬੈਨ ਕਰ ਸਕੀਏ ਸ਼ਹਿਰ।
ਮਿੱਠੂ ਜੀ, ਗੱਲ ਕਰੀਏ ਹੁਣ ਕਿੰਨਾ ਮਾਲ ਇੱਥੋਂ ਕਿਹੜਾ ਗੋਦਾਮ ਦੇ ਵਿੱਚ ਫੜਿਆ ਗਿਆ, ਕਿੰਨੇ ਪਰਸੈਂਟ ਕਿਹੜਾ ਮਾਲ ਹੈ?
ਉਹ ਕਾਫੀ ਮਾਲ ਤੁਸੀਂ ਦੇਖ ਰਹੇ ਹੋ ਜਿਹੜਾ ਪਲਾਸਟਿਕ ਦੇ ਗਲਾਸਿਸ ਤੇ ਦੂਜਾ ਥਰਮੋਕੂਲ ਦਾ ਮਿਲਿਆ, ਉਹ ਅਸੀਂ ਸਾਰਾ ਜ਼ਬਤ ਕਰ ਰਹੇ ਹਾਂ।
ਕੀ ਸਿਰਫ ਇੱਦਾਂ ਦੇ ਉੱਤੇ ਜਾਂ ਇਹ ਸਿਰਫ ਇਹ ਸਮਾਨ ਚੱਕਿਆ ਜਾਏਗਾ ਜਾਂ ਇਹਨਾਂ ਤੇ ਕਾਨੂੰਨੀ ਕਾਰਵਾਈ ਵੀ?
ਚਲੋ, ਇਹ ਅਸੀਂ ਅਫਸਰਾਂ ਦੇ ਧਿਆਨ ਵਿੱਚ ਲਿਆਵਾਂਗੇ, ਜਿੱਦਾਂ ਵੀ ਉਤੋਂ ਡਾਇਰੈਕਸ਼ਨ ਮਿਲੇਗੀ ਉਸ ਹਿਸਾਬ ਨਾਲ ਅੱਗੋਂ ਅਮਲ ਵਿੱਚ ਲਿਆਂਦੀ ਜਾਏਗੀ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਨਗਰ ਨਿਗਮ ਦੀ ਟੀਮ ਦੇ ਨਾਲ, ਵੱਡੀ ਮਾਤਰਾ ਦੇ ਵਿੱਚ ਜਲੰਧਰ ਦੇ ਵਿੱਚ ਡਿਸਪੋਜ਼ਲ ਗੋਦਾਮ ਕਿਹੜਾ ਫੜਿਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਹਿਲੇ ਪਿਛਲੇ ਦਿਨ ਹੀ ਇਸ ਗੋਦਾਮ ਨੂੰ ਸੀਲ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਅੱਜ ਕਿਹੜਾ ਗੋਦਾਮ ਖੋਲ੍ਹਿਆ ਜਾਂਦਾ ਤੇ ਵੱਡੀ ਮਾਤਰਾ ਦੇ ਵਿੱਚ ਕਿਹੜਾ ਗੋਦਾਮ ਦੇ ਵਿੱਚ ਜੋ ਜੋ ਸਰਕਾਰਾਂ ਵੱਲੋਂ ਬੈਨ ਕੀਤਾ ਗਿਆ, ਉਸ ਨੂੰ ਅੱਜ ਵੱਡੀ ਮਾਤਰਾ ਦੇ ਵਿੱਚ ਫੜਿਆ ਗਿਆ ਤੇ ਉਹਨਾਂ ਵੱਲੋਂ ਨਗਰ ਨਿਗਮ ਦੇ ਅਫਸਰਾਂ ਵੱਲੋਂ ਕਿਹਾ ਗਿਆ, ਇਸ ਨੂੰ ਬਾਕੀ ਜਲੰਧਰ ਦੇ ਵਿੱਚ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਜੋ ਵਨ ਬਾਈ ਕਿਹੜਾ ਯੂਜ਼ ਕਰਨ ਵਾਲਾ ਮਾਲ ਹੈ, ਉਹ ਕਿਹੜਾ ਬੈਨ ਕੀਤਾ ਗਿਆ, ਉਹ ਬਿਲਕੁਲ ਬੰਦ ਕੀਤਾ ਜਾਵੇ, ਨਹੀਂ ਤੇ ਉਹਨਾਂ ਤੇ ਏਦਾਂ ਹੀ ਐਕਸ਼ਨ ਕੀਤੇ ਜਾਣਗੇ, ਦੁਕਾਨਾਂ ਸੀਲ ਹੋਣਗੀਆਂ, ਕਾਨੂੰਨੀ ਕਾਰਵਾਈਆਂ ਵੀ ਕੀਤੀਆਂ ਜਾਣਗੀਆਂ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ।